ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜਗਜੀਤ ਸਿੰਘ ਜੀ ਯੂ ਐਸ ਵੱਲੋਂ ਸਨਰਾਈਜ਼ ਸਕੂਲ ਤੇ ਦੂਸਰੀ ਨੈਕਸ ਅਕੈਡਮੀ ਦੇ ਬੱਚਿਆਂ ਵਾਸਤੇ, ਗੁਰੂ ਨਾਨਕ ਨਾਮ ਲੇਵਾ ਵਣਜਾਰੇ ਪਰਿਵਾਰ ਦੇ ਗਰੀਬ ਬੱਚਿਆਂ ਵਾਸਤੇ ਸਰਦਾਰ ਜਗਜੀਤ ਸਿੰਘ ਜੀ ਯੂ ਐਸ ਵੱਲੋਂ ਸੇਵਾਵਾਂ ਆਈਆਂ ਨੇ। ਪਿੱਛੇ ਇੱਕ ਲੱਖ ਰੁਪਏ ਦੀ ਸੇਵਾ ਉਹਨਾਂ ਨੇ ਕੀਤੀ ਸੀ ਬੱਚਿਆਂ ਦੇ ਫੀਸ ਭਰਨ ਵਾਸਤੇ, ਜੋ ਕਿ ਗਰੀਬ ਬੱਚੇ ਨੇ, ਗਰੀਬ ਪਰਿਵਾਰ ਦੇ ਬੱਚੇ ਨੇ, ਉਹਨਾਂ ਦੀ ਫੀਸ ਭਰੀ ਨਹੀਂ ਜਾ ਰਹੀ ਸੀ। ਤੇ ਇੱਥੇ ਪਰਿਵਾਰ ਵੱਲੋਂ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ, ਨਾਲ Dileep Singh ji ਨੂੰ ਬੇਨਤੀ ਕੀਤੀ ਸੀ, ਜਿਨ੍ਹਾਂ ਦੇ ਉਪਰਾਲੇ ਦਾ ਸਦਕਾ ਬੱਚਿਆਂ ਦੀ ਫੀਸ ਪਿੱਛੇ ਭਰੀ ਗਈ ਸੀ ਤੇ ਇਸ ਵੇਲੇ ਹੋਰ ਉਹਨਾਂ ਨੇ ਇੱਕ ਲੱਖ ਰੁਪਏ ਦੀ ਫੀਸ ਪਾਈ ਹੈ। ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਰਦਾਰ ਜਗਜੀਤ ਸਿੰਘ ਜੀ ਬੱਚਿਆਂ ਦੀ ਫੀਸ ਦੇ ਉਪਰਾਲਾ ਕਰਦੇ ਰਹਿਣ, ਤਾਂ ਕਿ ਬੱਚੇ ਨਿਸਵਾਰਥ ਆਪਣੀ ਪੜ੍ਹਾਈ ਦੇ ਵਿੱਚ ਅੱਗੇ ਵਧਦੇ ਰਹਿਣ ਤੇ ਪੜ੍ਹਾਈ ਕਰਦੇ ਰਹਿਣ, ਕਿਉਂਕਿ ਗਰੀਬ ਪਰਿਵਾਰ ਹੈਗੇ ਨੇ ਸਾਰੇ, ਉਹਨਾਂ ਕੋਲੋਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਫੀਸ ਨਹੀਂ ਭਰੀ ਜਾਂਦੀ ਤੇ ਜਦੋਂ ਫੀਸ ਨਹੀਂ ਭਰੀ ਜਾਂਦੀ ਤੇ ਸਕੂਲ ਵਾਲੇ ਉਹਨਾਂ ਨੂੰ ਬਾਹਰ ਕੱਢ ਦਿੰਦੇ ਨੇ, ਪ੍ਰੀਖਿਆ ਦੇ ਵਿੱਚ ਨਹੀਂ ਬਿਠਾਉਂਦੇ, ਐਗਜ਼ਾਮ ਦੇ ਵਿੱਚ ਨਹੀਂ ਬਿਠਾਉਂਦੇ, ਫਿਰ ਪਰੇਸ਼ਾਨੀ ਆਉਂਦੀ ਹੈ ਗਰੀਬ ਪਰਿਵਾਰ ਵਾਲਿਆਂ ਨੂੰ। ਤੇ ਪਰਿਵਾਰ ਜਿਹੜੇ ਹੈਗੇ ਨੇ ਉਹ ਗਰੀਬ ਪਰਿਵਾਰ ਹੈਗੇ ਨੇ, ਉਹਨਾਂ ਕੋਲ ਕੁਛ ਆਮਦਨੀ ਕੋਈ ਜਰੀਆ ਨਹੀਂ ਹੈ। ਤੇ ਦਾਸ ਸਰਦਾਰ ਜਗਜੀਤ ਸਿੰਘ ਜੀ ਨੂੰ ਬੇਨਤੀ ਕਰਦਾ ਹੈ ਕਿ ਅੱਗੇ ਵੀ ਇਸੇ ਤਰ੍ਹਾਂ ਸੇਵਾ ਨਿਭਾਉਂਦੇ ਰਹਿਣ ਤੇ ਗਰੀਬ ਪਰਿਵਾਰ ਦੀ ਸੇਵਾ ਕਰਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।